ਹਾਂਜੀ ਫਰੈਂਡਸ, ਕਿਵੇਂ ਹੋ ਸਾਰੇ? ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਆਪਾਂ ਖੜੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ। ਤੇ ਕੁਝ ਦੇਰ ਬਾਅਦ ਆਪਣੀ ਸਾਢੇ ਕੁ ਸੱਤ ਵਜੇ ਟ੍ਰੇਨ ਆ ਜਾਣੀ। ਹੁਣ ਸੱਤ ਵੱਜ ਕੇ ਪੰਜ ਕੁ ਮਿੰਟ ਦਾ ਟਾਈਮ ਹੋ ਗਿਆ ਤੇ ਆਪਾਂ ਜਾ ਰਹੇ ਹਾਂ ਵਿਦ ਫੈਮਿਲੀ ਤੇ ਉਹ ਥੋੜੇ ਪਿੱਛੇ ਨੇ, ਅਸੀਂ ਪਹਿਲਾਂ ਆ ਗਏ ਸੀ। ਤੇ ਆ ਤੁਸੀਂ ਰੇਲਵੇ ਸਟੇਸ਼ਨ ਦਾ ਵਿਊ ਚੈੱਕ। ਇੱਧਰੋਂ ਨੰਗਲ ਵਾਲੀ ਸਾਈਡ ਤੋਂ ਟ੍ਰੇਨ ਆਊਗੀ ਤੇ ਇੱਧਰ ਜਾਊਗੀ ਰੋਪੜ ਵਾਲੇ ਪਾਸੇ। ਤੇ ਆ ਸ਼੍ਰੀ ਅਨੰਦਪੁਰ ਸਾਹਿਬ ਦਾ ਰੇਲਵੇ ਸਟੇਸ਼ਨ। ਤੇ ਬਣੇ ਰਹੋ ਬਲੌਗ ਦੇ ਵਿੱਚ, ਕਿਉਂਕਿ ਅੱਜ ਆਪਾਂ ਬਹੁਤ ਹੀ ਜ਼ਿਆਦਾ ਫਨ ਕਰਨਾ ਟ੍ਰੇਨ 'ਚ ਵੀ ਤੇ ਅੰਮ੍ਰਿਤਸਰ ਸਾਹਿਬ ਜਾ ਕੇ ਵੀ। ਤੇ ਮਿਲਦੇ ਹਾਂ ਕੁਝ ਦੇਰ ਬਾਅਦ ਜਦੋਂ ਵੀ ਟ੍ਰੇਨ ਚੜਾਂਗੇ ਆਪਾਂ। ਤੇ ਤਦ ਤੱਕ ਤੁਸੀਂ ਕਰੋ ਵੇਟ, ਚਾਹ ਚੂਹ ਬਣਾ ਲਓ, ਪਕੌੜੇ ਪਕੌੜੇ ਬਣਾਉਣੇ ਉਹ ਵੀ ਬਣਾ ਲਓ। ਤੇ ਮਿਲਦੇ ਹਾਂ ਕੁਝ ਦੇਰ ਬਾਅਦ ਜਦੋਂ ਵੀ ਟ੍ਰੇਨ ਆਈ। ਚੰਗਾ ਜੀ। ਹਾਂਜੀ ਫਰੈਂਡਸ, ਆਪਾਂ ਟ੍ਰੇਨ 'ਚ ਬੈਠ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਤੋਂ ਟ੍ਰੇਨ ਮਿਲ ਗਈ ਤੇ ਸਾਡਾ ਟਿਕਟ ਦਾ ਕਿਰਾਇਆ ਲੱਗਿਆ ਸੌ ਰੁਪਇਆ, ਕਿਉਂਕਿ ਇਹ ਐਕਸਪ੍ਰੈਸ ਹੈਗੀ ਹੈ। ਜੇ ਜਨਰਲ ਹੁੰਦੀ, ਮਤਲਬ ਪੈਸੇਂਜਰ ਟ੍ਰੇਨ, ਫੇਰ ਤਾਂ ਲੱਗਣੇ ਸੀ ਉਹ ਵੀ ਚਾਲੀ ਪੰਜਾਹ ਰੁਪਏ। ਤੇ ਚਲੋ ਹੁਣ ਸੀ ਭਾਜੀ।
ਸਪੈਸ਼ਲ ਟ੍ਰੇਨ ਬੁੱਕ ਕਰਾਈ ਮੈਂ ਕਿਹਾ ਇਹ ਸਪੈਸ਼ਲ ਟ੍ਰੇਨ ਬੁੱਕ ਕਰਾਈ ਯਾਰ।
ਤੇ ਰਸ਼ ਕਾਫੀ ਹੈਗਾ ਹੈ ਕਿਉਂਕਿ ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ। ਤੇ ਚਲੋ ਕੁਝ ਦੇਰ ਬਾਅਦ ਗੱਲ ਕਰਦੇ ਹਾਂ, ਤਦ ਤੱਕ ਤੁਸੀਂ ਵੀ ਕਰੋ ਵੇਟ।
ਉਰੇ ਬਿਠਾ ਲਓ ਹਲੇ ਇਹਨੂੰ ਉਰੇ ਥੱਲੇ।
ਹਾਂਜੀ ਫਰੈਂਡ, ਸਤਲੁਜ ਦਰਿਆ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨਾ ਵਧੀਆ ਵਿਊ ਹੈ। ਕੱਲ੍ਹ ਵਰਖਾ ਹੋਈ ਸੀ, ਉਹਦੇ ਕਰਕੇ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਆ ਤੇ ਬੜਾ ਹੀ ਵਧੀਆ ਵਿਊ, ਬਹੁਤ ਸੋਹਣਾ ਵਿਊ ਹੈ ਜੀ। ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਆ ਚਹੇੜ। ਤੁਸੀਂ ਦੇਖ ਸਕਦੇ ਹੋ ਰੇਲਵੇ ਸਟੇਸ਼ਨ ਤੇ ਬਿਲਕੁਲ ਸੁੰਨਮਸਾਨ ਪਿਆ ਆ, ਕੋਈ ਨਹੀਂ ਹੈਗਾ। ਆਹ ਦੇਖੋ, ਬੋਰਡ ਵੀ ਆ ਗਿਆ ਚਹੇੜ ਦਾ।
ਇਹ ਨਾ ਬੋਲਦਾ ਜੀ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਜਲੰਧਰ।
ਹੁਣ ਬੋਰਡ ਨਹੀਂ ਆਣਾ ਇੱਥੇ ਕੋਈ।
ਵਿਊ ਚੈੱਕ ਕਰੋ। ਦੁਪਹਿਰ ਦਾ ਟਾਈਮ ਹੋਣ ਕਰਕੇ ਇੱਥੇ ਬਿਲਕੁਲ ਹੀ ਖਾਲੀ ਮਾਹੌਲ ਹੈ, ਗਰਮੀ ਕਰਕੇ ਬਿਲਕੁਲ ਹੀ ਸ਼ਾਂਤੀ ਹੈ।
ਆਹ ਥੋੜ੍ਹੇ ਜਿਹੇ ਬੰਦੇ ਆਏ ਆ ਟ੍ਰੇਨ ਚੜ੍ਹਨ ਵਾਸਤੇ।
ਬੋਰਡ ਚ ਚੱਲਦੀ ਦੀ ਖੜੀ ਦੀ ਥੋੜਾ ਬਣਾਣੀ ਹੁਣ ਦੱਸ।
ਤੇ ਹੁਣ ਟ੍ਰੇਨ ਚੱਲ ਪਈ ਹੈ, ਫੇਰ ਤੋਂ ਰੁਕ ਗਏ।
ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਆਪਾਂ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆ, ਟ੍ਰੇਨ ਤੋਂ ਉਤਰ ਗਏ ਆ ਤੇ ਹੁਣ ਆਪਾਂ ਐਗਜ਼ਿਟ ਦੀ ਤਰਫ ਜਾ ਰਹੇ ਹਾਂ। ਤੇ ਹੁਣ ਆਪਾਂ ਅੱਗੇ ਆਟੋ ਕਰਾਂਗੇ ਤੇ ਆਟੋ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਜਾਵਾਂਗੇ। ਹਾਂਜੀ ਫਰੈਂਡਸ, ਆਪਾਂ ਆਟੋ ਕਰ ਲਿਆ ਬੁੱਕ, ਜਾ ਰਹੇ ਹਾਂ ਦਰਬਾਰ ਸਾਹਿਬ। ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮੌਸਮ ਬੜਾ ਵਧੀਆ ਆ।
ਹਾਂਜੀ ਫਰੈਂਡਸ, ਉਹ ਸਾਹਮਣੇ ਗੇਟ ਦੇਖ ਸਕਦੇ ਹੋ ਤੁਸੀਂ, ਆਪਾਂ ਹਰਿਮੰਦਰ ਸਾਹਿਬ ਪਹੁੰਚਣ ਹੀ ਵਾਲੇ ਹਾਂ। ਬਸ ਇੱਕ ਦੋ ਮਿੰਟ ਤੱਕ ਆਪਾਂ ਹਰਿਮੰਦਰ ਸਾਹਿਬ ਪਹੁੰਚ ਜਾਣਾ ਆ। ਫਿਰ ਤੁਹਾਨੂੰ ਉੱਥੇ ਦਾ ਵਿਊ ਚੈੱਕ ਕਰਵਾਵਾਂਗੇ, ਦਰਸ਼ਨ ਕਰਵਾਵਾਂਗੇ। ਤੇ ਆਪਾਂ ਗੇਟ ਐਂਟਰ ਹੋ ਗਏ ਹੋਏ ਆਹ ਦੇਖੋ, ਬੈਰੀਕੇਡਿੰਗ ਵਗੈਰਾ ਲੱਗੀ ਹੋਈ ਹੈ। ਤੇ ਇੱਥੋਂ ਥੋੜ੍ਹੀ ਅੱਗੇ ਜਾ ਕੇ ਫਿਰ ਆਪਾਂ ਆਟੋ ਤੋਂ ਉਤਰ ਕੇ ਪੈਦਲ ਜਾਵਾਂਗੇ, ਉਹ ਵੀ ਤੁਹਾਨੂੰ ਵਿਊ ਚੈੱਕ ਕਰਵਾਵਾਂਗੇ ਕਿਵੇਂ ਦਾ ਹੈ, ਰਸ਼ ਕਿਵੇਂ ਦਾ ਆ। ਤੇ ਚਲੋ ਹੁਣ ਆਪਾਂ ਉਤਰਦੇ ਹਾਂ ਆਟੋ ਤੋਂ, ਕਿਉਂਕਿ ਲਗਭਗ ਆਪਾਂ ਪਹੁੰਚ ਗਏ ਆ। ਆਟੋ ਸਾਨੂੰ ਇੱਥੋਂ ਤੱਕ ਹੀ ਮਿਲਣਾ ਸੀ। ਲਓ ਭਾਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਕੋਲ। ਹਾਂਜੀ ਫਰੈਂਡਸ, ਹੁਣ ਆਪਾਂ ਪੈਦਲ ਚੱਲਦੇ ਹਾਂ ਸ਼੍ਰੀ ਦਰਬਾਰ ਸਾਹਿਬ ਦੀ ਤਰਫ। ਤੇ ਤੁਸੀਂ ਦੇਖ ਸਕਦੇ ਹੋ ਗਰਮੀ ਹੋਣ ਕਰਕੇ, ਦੁਪਹਿਰ ਦਾ ਟਾਈਮ ਹੋਣ ਕਰਕੇ ਸੜਕ ਬਿਲਕੁਲ ਖਾਲੀ ਹੈ, ਕੋਈ ਨਹੀਂ ਦਿਖ ਰਿਹਾ।
ਤੇ ਅੱਗੇ ਕਿਹੜਾ ਆਟੋ ਆਉਂਦੇ ਆ, ਪੈਦਲ ਰਸਤਾ ਏ।
ਹਾਂ, ਕੋਈ ਕੋਈ ਦਿਖ ਰਿਹਾ। ਹਾਂ, ਜਿਹੜੇ ਘਰਾਂ ਨੂੰ ਜਾਣ ਵਾਲੇ ਆ ਉਹ ਕਾਫੀ ਲੋਕ ਨੇ।
ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਕੋਲ, ਤੇ ਅੱਗੇ ਤੁਹਾਨੂੰ ਬਹੁਤ ਜਲਦੀ ਗੇਟ ਦੇ ਵੀ ਦਰਸ਼ਨ ਕਰਵਾਵਾਂਗੇ।
ਤੇ ਬੜਾ ਹੀ ਵਧੀਆ ਵਿਊ, ਮੌਸਮ ਬਿਲਕੁਲ ਸਾਫ਼ ਹੈ, ਧੁੱਪ ਤੇਜ਼ ਹੈ, ਗਰਮੀ ਵੀ ਕਾਫੀ ਜ਼ਿਆਦਾ ਆ।
ਲੰਘ ਜਾ ਭਰਾਵਾ।
ਤੇ ਆਹ ਚੌਂਕ 'ਚ ਹੁਣ ਅਸੀਂ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਕਿਸੇ ਨਾਲ ਲੈਫਟ ਹੋਣਾ ਨਾ ਰਾਈਟ ਹੋਣਾ, ਅਸੀਂ ਸਿੱਧੇ ਜਾਣਾ ਆ। ਤੇ ਪੁਲਿਸ ਵਾਲੇ ਵੀ ਬੈਠੇ ਹੋਏ ਆ ਅੱਗੇ, ਤੁਹਾਨੂੰ ਕੋਈ ਦੁੱਖ ਤਕਲੀਫ ਹੈ ਤਾਂ ਉਹਦੇ ਉਹਦੇ ਵਾਸਤੇ ਉਹ ਦੇਖੋ। ਤੇ ਆ ਹਰਿਮੰਦਰ ਸਾਹਿਬ ਜੀ ਦਾ ਰਾਹ ਵੀ, ਬੋਰਡ ਵੀ ਲੱਗੇ ਹੋਏ ਆ ਥਾਂ ਥਾਂ ਤੇ। ਤੇ ਦੇਖੋ ਇੱਕ ਹੋਰ ਚੌਂਕ ਆ ਗਿਆ, ਇੱਕ ਸਮਾਰਕ ਆ ਗਿਆ। ਬੜਾ ਹੀ ਸੋਹਣਾ ਵਿਊ, ਬੜਾ ਹੀ ਸੋਹਣਾ ਸ਼ਹਿਰ ਹੈ ਜੀ ਅੰਮ੍ਰਿਤਸਰ ਸਾਹਿਬ। ਆਪਾਂ ਰਸ਼ ਇਸੀ ਕਰਕੇ ਨਹੀਂ ਆਏ ਕਿਉਂਕਿ ਹਾਂ ਰਸ਼ 'ਚ ਇੰਨਾ ਪਤਾ ਨਹੀਂ ਲੱਗਦਾ, ਇੱਕ ਧੱਕੇ ਬਹੁਤ ਪੈਂਦੇ ਆ। ਹੁਣ ਤਸੱਲੀ ਨਾਲ ਆਪਾਂ ਚੱਲੇ ਹੋਏ ਆ, ਤਸੱਲੀ ਨਾਲ ਆਪਾਂ ਵਿਊ ਚੈੱਕ ਕਰਦੇ, ਤੁਹਾਨੂੰ ਦਿਖਾਉਂਦੇ ਸਭ ਕੁਛ। ਆ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਹੈ। ਸਾਹਮਣੇ ਫਲਾਈਓਵਰ ਹੈ।
ਤੇ ਬੜੀਆਂ ਹੀ ਵਧੀਆ ਆਕ੍ਰਿਤੀਆਂ ਬਣਾਈਆਂ ਹੋਈਆਂ ਇਹਦੇ ਤੇ, ਪੱਥਰ ਦਾ ਬਣਾਇਆ ਹੋਇਆ ਇਹ ਚੌਂਕ।
ਮੈਂ ਵੀ ਰੋਕਣ ਮੈਂ ਹੋ ਗਿਆ ਲੈ ਇੱਧਰ ਐ ਦੇ ਉਹ ਹੁਣ ਤਾਂ ਲਈ ਯਾਰ, ਹੁਣ ਪੈਰ ਮੁੜਿਆ ਮਾੜਾ ਜਿਹਾ।
ਇੱਥੋਂ ਵੀ ਆਪਾਂ ਸਿੱਧੇ ਹੀ ਜਾਵਾਂਗੇ, ਨਾ ਲੈਫਟ ਨਾ ਰਾਈਟ, ਉਹ ਸਾਹਮਣੇ ਜਾਵਾਂਗੇ ਆਪਾਂ
ਬਸ ਬਸ ਭਾਜੀ, ਹੈਗਾ ਹੈਗਾ ਜੀ ਹੈਗਾ।
ਉੱਧਰ ਵਾਲੇ ਪਾਸੇ। ਹਾਂਜੀ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਹਰਿਮੰਦਰ ਸਾਹਿਬ ਜੀ ਦੇ ਬਿਲਕੁਲ ਕਰੀਬ ਤੇ ਹੁਣ ਤੁਹਾਨੂੰ ਵਿਊ ਚੈੱਕ ਕਰਵਾਉਂਦੇ ਹਾਂ। ਬੜਾ ਹੀ ਵਧੀਆ, ਬੜਾ ਹੀ ਸੋਹਣਾ ਵਿਊ ਹੈ। ਆਹ ਦੇਖੋ, ਕੁਛ ਐਵੇਂ ਦਾ ਵਿਊ ਹੈ ਇੱਥੇ। ਸ਼ਾਪਸ ਵਗੈਰਾ ਕਾਫੀ ਨੇ, ਕੁਛ ਵੀ ਸ਼ੋਪਿੰਗ ਕਰਨੀ, ਬੈਗ ਵਗੈਰਾ ਦੇਖ ਸਕਦੇ ਹੋ, ਰੁਮਾਲਾ ਵਗੈਰਾ ਲੈਣਾ, ਹੋਰ ਵੀ ਸੂਟ ਵਗੈਰਾ ਲੈਣੇ, ਕੁਛ ਵੀ ਲੈ ਸਕਦੇ ਹੋ। ਬੜਾ ਹੀ ਸੋਹਣਾ ਵਿਊ ਹੈ। ਥਾਂ ਥਾਂ ਤੇ ਤੁਸੀਂ ਦੇਖ ਸਕਦੇ ਹੋ ਸਿਕਿਉਰਿਟੀ ਗਾਰਡ ਖੜੇ ਨੇ, ਵਾਹੀਕਲ ਵਗੈਰਾ ਕੋਈ ਵੀ ਅਲਾਊਡ ਨਹੀਂ ਹੈਗਾ ਅੰਦਰ।
ਰਮਾਲ ਬੰਨ ਲੈ। ਜਲਿਆਂਵਾਲਾ ਬਾਗ ਤਾਂ ਤੁਹਾਡਾ ਉਰੇ ਹੀ ਆ ਗਿਆ, ਪਿੱਛੇ ਹੈ ਨਹੀਂ ਸਾਰੇ ਅੱਗੇ ਘੁੰਮ ਰਹੇ ਨੇ।
ਹਾਂਜੀ ਫਰੈਂਡਸ, ਆਪਾਂ ਜਲਿਆਂ ਵਾਲੇ ਬਾਗ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਆ। ਉਹ ਸਾਹਮਣੇ ਜਿਹੜੀ ਬਿਲਡਿੰਗ ਦੇਖ ਰਹੇ ਤੁਸੀਂ ਰੈੱਡ ਕਲਰ ਦੀ, ਉਹ ਜਲਿਆਂ ਵਾਲਾ ਬਾਗ ਆ ਜੀ। ਤੇ ਆ ਕੁਛ ਸ਼ੋਪਸ ਨੇ ਜਿੱਥੋਂ ਤੁਸੀਂ ਸ਼ੋਪਿੰਗ ਕਰ ਸਕਦੇ ਹੋ। ਤੇ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਲਿਆਂ ਵਾਲਾ ਬਾਗ ਲਿਖਿਆ ਹੋਇਆ ਸਮਾਰਕ। ਤੇ ਸਿਕਿਉਰਿਟੀ ਗਾਰਡ ਵਗੈਰਾ ਇੱਥੇ ਤੈਨਾਤ ਹੁੰਦੇ ਆ। ਤੇ ਬੜਾ ਹੀ ਸੋਹਣਾ ਵਿਊ ਹੈ ਜੀ ਇੱਥੇ ਬਾਹਰ ਦਾ। ਅੰਦਰ ਵੀ ਆਪਾਂ ਕੱਲ੍ਹ ਜਾਵਾਂਗੇ, ਤੁਹਾਨੂੰ ਅੰਦਰ ਦਾ ਵਿਊ ਵੀ ਚੈੱਕ ਕਰਵਾਵਾਂਗੇ। ਤੇ ਆ ਦੇਖੋ ਸਿਕਿਉਰਿਟੀ ਗਾਰਡ ਭਰਾ ਖੜਾ ਆਪਣਾ। ਤੇ ਇੱਥੇ ਟਾਈਮਿੰਗ ਹੈਗੀ ਹੈ ਜੀ ਸਵੇਰੇ ਸਾਢੇ ਛੇ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਜਲਿਆਂ ਵਾਲਾ ਬਾਗ ਦੇਖਣ ਦੀ। ਤੁਸੀਂ ਵੀ ਆਓ ਤਾਂ ਇਸ ਟਾਈਮਿੰਗ ਦੇ ਅਕੋਰਡਿੰਗ ਤੁਸੀਂ ਜਲਿਆਂ ਵਾਲਾ ਬਾਗ ਦੇਖ ਸਕਦੇ ਹੋ। ਤੇ ਉਹ ਸਾਹਮਣੇ ਹਰਿਮੰਦਰ ਸਾਹਿਬ ਦੇਖ ਸਕਦੇ ਹੋ ਤੁਸੀਂ। ਲਗਭਗ ਅਸੀਂ ਪਹੁੰਚ ਹੀ ਗਏ ਹਾਂ। ਇੱਥੇ ਥੋੜ੍ਹਾ ਲੱਗ ਰਿਹਾ ਵੀ ਹਾਂ ਰਸ਼ ਹੈਗਾ ਏ, ਪਿੱਛੇ ਤਾਂ ਸੜਕਾਂ ਬਿਲਕੁਲ ਸੁੰਨੀਆਂ ਸੀਗੀਆਂ। ਇੱਥੇ ਕੁਛ ਲੱਗ ਰਿਹਾ ਵੀ ਹਾਂ ਚਲੋ ਲੋਕ ਆਏ ਨੇ ਛੁੱਟੀਆਂ ਕਰਕੇ ਮੱਥਾ ਟੇਕਣ ਲਈ। ਦੁਪਹਿਰ ਦਾ ਟਾਈਮ ਹੈ ਢਾਈ ਤਿੰਨ ਵਜੇ ਦਾ, ਇਸ ਕਰਕੇ ਗਰਮੀ ਕਾਫੀ ਜ਼ਿਆਦਾ ਆ।
ਉੱਥੇ ਵਿੱਚ ਨਹੀਂ ਆਉਂਦਾ ਯਾਰ।
ਸਵਾਰੀ ਇਹਨਾਂ ਵੀ ਜਾਊਗੀ, ਮੇਰੀ ਗੱਡੀ ਭੋਰ ਨਹੀਂ ਅੱਜ।
ਏਸੀ ਰੂਮ ਹੈਗਾ ਘਰ।
ਭਾਈ ਆ ਲੱਸੀ ਕੁਲਫੀ ਆ ਜਾਓ, ਜੇ ਤੁਸੀਂ ਜਾਣਾ ਹੀ ਹੈ ਨਾ ਤੇ ਅੱਗੇ ਜਾ ਕੇ।
ਹਾਂਜੀ ਫਰੈਂਡਸ, ਗੁਰਦੁਆਰਾ ਸਾਹਿਬ ਚੈੱਕ ਕਰ ਸਕਦੇ ਹੋ ਤੁਸੀਂ। ਵਿਊ ਦੇਖੋ ਕਿੰਨਾ ਸੋਹਣਾ ਆ। ਐਂਟਰੀ ਦਾ ਇਹ ਵਿਊ ਹੈਗਾ, ਇੱਧਰੋਂ ਐਂਟਰੀ ਕਰਾਂਗੇ ਆਪਾਂ। ਤੇ ਸਾਰਾ ਹੀ ਸੰਗਮਰਮਰ ਦਾ ਬਣਾਇਆ ਹੋਇਆ ਗੁਰਦੁਆਰਾ ਸਾਹਿਬ, ਬੜਾ ਹੀ ਸੋਹਣਾ। ਤੇ ਇੱਧਰ ਮੰਦਿਰ ਵੀ ਹੈਗਾ ਇਹ ਬਲੂ ਜਿਹਾ ਇੱਕ। ਤੇ ਗੁਰਦੁਆਰਾ ਸਾਹਿਬ ਦਾ ਵਿਊ ਬਹੁਤ ਹੀ ਜ਼ਿਆਦਾ ਸੋਹਣਾ ਆ ਔਰ ਬਹੁਤ ਹੀ ਜ਼ਿਆਦਾ ਜਗ੍ਹਾ ਆ ਜਿਹੜੀ ਕਵਰ ਕਰੀ ਹੋਈ ਹੈ ਗੁਰਦੁਆਰਾ ਸਾਹਿਬ ਨੇ। ਤੇ ਇੱਥੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਬੈਠਣ ਦੀ ਜਾਂ ਸੌਣ ਦੀ, ਤੁਸੀਂ ਬਾਹਰ ਰੈਸਟ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਜਾਵਾਂਗੇ, ਸਭ ਤੋਂ ਪਹਿਲਾਂ ਦੇਖਾਂਗੇ ਹਾਂ ਜੋੜੇ ਘਰ ਕਿੱਧਰ ਹੈ, ਉੱਧਰ ਜੋੜੇ।
ਚੰਡ ਵੱਜਣੀ ਹੈ ਸਲੂਨ ਕਰਦੀ ਜੇ ਗਿਆ ਚੱਕ।
ਹਾਂਜੀ ਫਰੈਂਡਸ, ਆਪਾਂ ਅੰਦਰ ਆ ਚੁੱਕੇ ਹਾਂ। ਹੁਣ ਜੋੜੇ ਵਗੈਰਾ ਜਮ੍ਹਾਂ ਕਰਾਤੇ ਆ, ਹੁਣ ਆਪਾਂ ਐਂਟਰ ਕਰਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਹਾਂਜੀ ਫਰੈਂਡਸ, ਹੁਣ ਆਪਾਂ ਐਂਟਰੀ ਕਰ ਲਈ ਹੈ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਤੇ ਹੁਣ ਤੁਹਾਨੂੰ ਵਿਊ ਚੈੱਕ ਕਰਵਾਉਂਦੇ ਆ। ਉਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ, ਬਹੁਤ ਹੀ ਜ਼ਿਆਦਾ ਵਧੀਆ ਵਿਊ ਆ ਰਿਹਾ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ। ਤੇ ਜਿਹੜੀ ਇੱਥੇ ਗੁਰਬਾਣੀ ਵਗੈਰਾ ਸ਼ਬਦ ਕੀਰਤਨ ਚੱਲਦਾ ਆ, ਉਹ ਵੀ ਬਹੁਤ ਵਧੀਆ। ਤੇ ਆਹ ਵਿਊ ਹੈਗਾ ਆਪਣਾ ਲੰਗਰ ਹਾਲ ਵੱਲ ਦੀ, ਜਦੋਂ ਆਪਾਂ ਗੁਰਦੁਆਰਾ ਸਾਹਿਬ ਨੂੰ ਆਉਂਦੇ ਆ। ਇਹ ਵੀ ਤੁਹਾਨੂੰ ਵਿਊ ਚੈੱਕ ਕਰਵਾਵਾਂਗੇ, ਇੱਧਰੋਂ ਵੀ ਬੜਾ ਸੋਹਣਾ ਵਿਊ ਆਉਂਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਜਦੋਂ ਵੀ ਤੁਸੀਂ ਆਏ ਹਾਂ ਲੰਗਰ ਵਗੈਰਾ ਛਕਣਾ ਹੋਵੇ ਤਾਂ ਤੁਸੀਂ ਲੰਗਰ ਵੀ ਛਕ ਸਕਦੇ ਹੋ। ਆਹ ਲੰਗਰ ਹਾਲ ਹੈ ਜੀ, ਬੜਾ ਹੀ ਵਧੀਆ ਤੁਹਾਨੂੰ ਭੋਜਨ ਪ੍ਰਾਪਤ ਹੋਊਗਾ ਇੱਥੇ। ਤੇ ਹੁਣ ਤੁਹਾਨੂੰ ਵਿਊ ਵੀ ਚੈੱਕ ਕਰਵਾਉਂਦੇ ਆ। ਆਹ ਦੇਖੋ ਵਿਊ, ਕਿੰਨਾ ਵਧੀਆ ਵਿਊ ਆ ਰਿਹਾ ਹਰਿਮੰਦਰ ਸਾਹਿਬ ਜੀ ਦਾ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕੀ ਇੱਥੇ ਆਏ ਆ, ਇਸ਼ਨਾਨ ਕਰ ਰਹੇ ਆ।
ਇਹ ਦੁੱਖ ਭੰਜਨੀ ਬੈਰੀ ਹੈ ਜੀ। ਦਰਸ਼ਨ ਕਰ ਲਓ ਜੀ ਤੁਸੀਂ ਵੀ ਸਾਡੇ ਨਾਲ ਨਾਲ ਸਾਰੇ। ਬੈਰੀ ਦੇ ਥੱਲੇ ਗੁਰਦੁਆਰਾ ਸਾਹਿਬ ਨੇ ਤੇ ਆ ਪੂਰਾ ਵਿਊ ਗੁਰਦੁਆਰਾ ਸਾਹਿਬ ਜੀ ਦਾ ਬਹੁਤ ਵਧੀਆ ਆ। ਹੁਣ ਤੁਹਾਨੂੰ ਮਛਲੀਆਂ ਦੇ ਵੀ ਦਰਸ਼ਨ ਕਰਵਾਉਂਦੇ ਆ। ਸਰੋਵਰ ਦੇ ਅੰਦਰ ਹੀ ਬਹੁਤ ਹੀ ਜ਼ਿਆਦਾ ਰੰਗ ਬਰੰਗੀਆਂ ਮਛਲੀਆਂ ਆ ਤੇ ਗੁਰਦੁਆਰਾ ਸਾਹਿਬ ਦਾ ਵਿਊ ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਆ ਰਿਹਾ। ਹਾਂਜੀ ਫਰੈਂਡਸ, ਆਪਾਂ ਮੱਥਾ ਟੇਕ ਲਿਆ ਆ ਤੇ ਹੁਣ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਵਾ ਦਿੰਦੇ ਆ ਗੁਰਦੁਆਰਾ ਸਾਹਿਬ ਦੇ ਬਾਹਰ ਦਾ। ਤੇ ਆ ਤੁਸੀਂ ਬੈਕ ਕੈਮਰੇ ਨਾਲ ਚੈੱਕ, ਇੱਧਰੋਂ ਆਪਾਂ ਆਏ ਸੀ ਤੇ ਆ ਵਿਊ ਚੈੱਕ ਕਰੋ ਕਿਵੇਂ ਦਾ ਆ। ਆਹ ਐਂਟਰੀ ਆ ਗੁਰਦੁਆਰਾ ਸਾਹਿਬ ਦੀ ਤੇ ਆਹ ਦੇਖੋ ਫੁਆਰੇ ਚੱਲ ਰਹੇ ਆ, ਬੜਾ ਸੋਹਣਾ ਵਿਊ। ਤੇ ਹੁਣ ਆਪਾਂ ਦੇਖਦੇ ਹਾਂ ਕੋਈ ਰੂਮ ਵਗੈਰਾ, ਹਾਂ ਕਿਉਂਕਿ ਨਾਈਟ ਸਟੇ ਕਰਨ ਵਾਸਤੇ, ਕਿਉਂਕਿ ਆਪਾਂ ਕੱਲ੍ਹ ਜਾਵਾਂਗੇ ਦੁਪਹਿਰ ਨੂੰ ਦੋ ਵਜੇ। ਤੇ ਚਲੋ ਆਪਾਂ ਹੁਣ ਜਾ ਕੇ ਦੇਖਦੇ ਹਾਂ ਕੋਈ ਰੂਮ। ਤੁਸੀਂ ਕਰੋ ਤਦ ਤੱਕ ਇੰਜੋਏ, ਮਿਲਦੇ ਹਾਂ ਕੁਝ ਦੇਰ ਬਾਅਦ।
ਮਿਲਦੇ ਆ, ਬਾਏ ਬਾਏ, ਟੇਕ ਕੇਅਰ।
ਹਾਂਜੀ ਫਰੈਂਡ, ਤੁਸੀਂ ਬਾਜ਼ਾਰ ਦਾ ਵਿਊ ਚੈੱਕ ਕਰ ਸਕਦੇ ਹੋ। ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਬਾਜ਼ਾਰ ਹੈ ਜੀ। ਤੁਸੀਂ ਕੁਝ ਵੀ ਸ਼ੋਪਿੰਗ ਕਰਨੀ ਹੋਵੇ ਕਰ ਸਕਦੇ ਹੋ। ਇਹ ਹਰਿਮੰਦਰ ਸਾਹਿਬ ਦੇ ਬੈਕ ਸਾਈਡ ਦਾ ਬਾਜ਼ਾਰ ਹੈ। ਇਹ ਗਲੀ ਹੈਗੀ ਜਦੋਂ ਆਪਾਂ ਹਰਿਮੰਦਰ ਸਾਹਿਬ ਤੋਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਵੱਲ ਜਾਂਦੇ ਆ, ਉਹ ਗਲੀ ਦਾ ਬਾਜ਼ਾਰ ਹੈ ਜੀ। ਇੱਥੇ ਕੱਪੜੇ ਦੀ ਵੈਰਾਈਟੀ ਬਹੁਤ ਜ਼ਿਆਦਾ ਆ ਤੇ ਹੋਰ ਵੀ ਜੋ ਵੀ ਤੁਸੀਂ ਲੈਣਾ, ਹਰ ਚੀਜ਼ ਬਹੁਤ ਹੀ ਵਧੀਆ ਤੇ ਸਸਤੇ ਰੇਟਾਂ 'ਤੇ ਮਿਲ ਜਾਂਦੀ ਆ। ਤੁਸੀਂ ਦੇਖਿਓ ਅੱਗੇ ਜਾ ਕੇ ਸਾਰੇ ਕਿਤੇ ਸੇਲਾਂ ਲੱਗੀਆਂ ਹੋਈਆਂ, ਸੌ, ਡੇਢ ਸੌ, ਦੋ ਸੌ ਐਵੇਂ ਦੀਆਂ ਸੇਲਾਂ ਲੱਗ। ਹਾਂਜੀ ਫਰੈਂਡਸ, ਕੱਲ੍ਹ ਤੁਹਾਨੂੰ ਅਸੀਂ ਬਾਜ਼ਾਰ ਦਿਖਾਇਆ ਸੀ ਤੇ ਹੁਣ ਅਸੀਂ ਨੈਕਸਟ ਮਾਰਨਿੰਗ ਆ ਗਏ ਹਾਂ ਜਲਿਆਂ ਵਾਲਾ ਬਾਗ ਦੇਖਣ। ਤੇ ਹੁਣ ਤੁਹਾਨੂੰ ਜਲਿਆਂ ਵਾਲਾ ਬਾਗ ਦਿਖਾਵਾਂਗੇ, ਅੰਦਰੋਂ ਵੀ ਬਾਹਰੋਂ ਵੀ ਕਿੱਦਾਂ ਦਾ ਵਿਊ ਹੈ। ਤੁਸੀਂ ਰਸ਼ ਚੈੱਕ ਕਰ ਸਕਦੇ ਹੋ। ਤੇ ਅਸੀਂ ਪਹੁੰਚ ਗਏ ਜਲਿਆਂ ਵਾਲੇ ਬਾਗ ਦੇ ਬਾਹਰ। ਆਹ ਦੇਖੋ ਜਲਿਆਂ ਵਾਲਾ ਬਾਗ ਸਮਾਰਕ। ਤੇ ਹੁਣ ਆਪਾਂ ਜਾਵਾਂਗੇ ਅੰਦਰ। ਆਹ ਐਂਟਰੀ ਹੈ।
ਆਹ ਦੇਖੋ, ਕੁਛ ਅੰਦਰ ਐਂਟਰੀ ਵੇਲੇ ਐਵੇਂ ਦਾ ਮਾਹੌਲ ਹੈ, ਐਵੇਂ ਦਾ ਵਿਊ ਹੈ। ਕਾਫੀ ਲੋਕ ਫੋਟੋਆਂ ਵਗੈਰਾ ਵੀ ਕਲਿੱਕ ਕਰਦੇ ਆ, ਵੀਡੀਓ ਬਣਾਉਂਦੇ ਆ। ਤੇ ਆਹ ਫਰੈਂਡਸ, ਹੁਣ ਆਪਾਂ ਅੰਦਰ ਆ ਗਏ ਆ। ਅੰਦਰ ਦਾ ਵੀ ਵਿਊ ਚੈੱਕ ਕਰਵਾਵਾਂਗੇ ਤੁਹਾਨੂੰ, ਕਿਵੇਂ ਦਾ ਵਿਊ ਹੈ। ਬਕਾਇਦਾ ਇੱਥੇ ਸਿਕਿਉਰਿਟੀ ਗਾਰਡ ਵਗੈਰਾ ਉਹਨਾਂ ਨੇ ਬਿਠਾਏ ਹੋਏ ਆ। ਗਦਰ ਦੀ ਗੂੰਜ। ਤੇ ਦੇਖੋ, ਆਪਣੇ ਜਿੰਨੇ ਯੋਧੇ ਸੀਗੇ ਉਹਨਾਂ ਦੀਆਂ ਫੋਟੋਆਂ, ਹਿਸਟਰੀਆਂ ਲਿਖੀਆਂ ਹੋਈਆਂ ਤੇ ਸਾਡੇ ਯੋਧੇ ਤੇ ਕੁਝ ਨੇਚਰ ਬਿਊਟੀਫੁਲ ਜਗ੍ਹਾ ਜਿਹੜੀਆਂ, ਪੁਰਾਣਾ ਪੰਜਾਬ ਸਾਡਾ ਪ੍ਰਾਚੀਨ, ਸਾਰਾ ਕੁਝ ਦਰਸਾਇਆ ਹੋਇਆ। ਤੇ ਇਹ ਹੈਗਾ ਅੰਦਰ ਦਾ ਬਾ ਜਿਹੜਾ ਪਾਰਕ ਬਣਾਇਆ ਹੋਇਆ। ਤੇ ਆਹ ਹੈਗੀ ਆਪਣੀ ਸੈਕੰਡ ਗੈਲਰੀ। ਇਸ ਦੇ ਅੰਦਰ ਵੀ ਐਵੇਂ ਹੀ ਆਪਣੀ ਹਿਸਟਰੀ ਹੈ ਜਿਹੜੀ ਉਹ ਲਿਖੀ ਹੋਈ ਆ। ਤੇ ਆਹ ਦੇਖੋ, ਆਜ਼ਾਦੀ ਲਈ ਜਦੋਂ ਸੂਰਮੇ ਇਕੱਠੇ ਹੋਏ ਸੀ ਉਹਨਾਂ ਨੇ।
ਕਈ ਚੱਕ ਧਰਮਦਾਸ, ਦੁਨੀ ਚੰਦ ਜਿਹੇ ਯੋਧਾ ਅੰਗਰੇਜ਼ਾਂ ਦਾ ਮੁਕਾਬਲਾ ਕਰ ਰਹੇ ਹਿੰਦੂ ਮੁਸਲਿਮ ਏਕਤਾ ਨੂੰ ਉਤਸ਼ਾਹਤ ਕਰ ਰਹੇ ਸਨ।
ਆਹ ਐਨੀਮੇਸ਼ਨ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਅੰਦਰੋਂ ਐਨੀਮੇਸ਼ਨ ਬਣਾਏ ਹੋਏ ਆ। ਆਹ ਦੇਖੋ ਕਿੰਨਾ ਵਧੀਆ ਵਿਊ ਚੱਲਦਾ ਪਿਆ, ਐਨੀਮੇਸ਼ਨ ਦੇ ਥਰੂ ਦੱਸਦੇ ਪਏ ਆ।
ਇਸ ਦੌਰਾਨ ਓਡਾਇਰ ਨੇ ਅੰਮ੍ਰਿਤਸਰ ਦੇ ਸਥਾਨਕ ਨੇਤਾ ਡਾਕਟਰ ਕਿਚਲੂ ਅਤੇ ਡਾਕਟਰ ਸਤਿਆਪਾਲ ਦੀ ਗ੍ਰਿਫਤਾਰੀ ਅਤੇ ਦੇਸ਼ ਨਿਕਾਲੇ ਦੇ।
Gathered in large numbers.
ਤੇ ਆਹ ਦੇਖੋ ਕਿਵੇਂ ਗੋਲੀਆਂ ਮਾਰੀਆਂ ਸੀ ਜਲਿਆਂ ਵਾਲੇ ਬਾਗ 'ਚ ਲੋਕਾਂ ਦੇ,
They weren't aware that the colonials had declared martial law in Amritsar, banning public meetings and Prabhat Pheris.
ਉਹ ਦੱਸਦੇ ਪਏ ਆ। ਆਹ ਖੂਹ ਹੈ ਫਰੈਂਡਸ, ਜਿੱਥੇ ਬਹੁਤ ਹੀ ਜ਼ਿਆਦਾ ਲੋਕਾਂ ਨੇ ਭਗਦੜ ਮਚੀ ਸੀ ਤੇ ਖੂਹ 'ਚ ਛਲਾਂਗਾਂ ਮਾਰਤੀਆਂ ਸੀ ਲੋਕਾਂ ਨੇ। ਆ ਉਹ ਵਾਲਾ ਖੂਹ ਹੈ ਜਿਹੜਾ ਜਲਿਆਂ ਵਾਲੇ ਬਾਗ ਦੇ ਬਿਲਕੁਲ ਅੰਦਰ ਹੈ। ਤੁਸੀਂ ਵੀ ਜਾਓ ਤਾਂ ਦਰਸ਼ਨ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਡੂੰਘਾ ਵਿਊ ਹੈ, ਨੀਚੇ ਤੱਕ ਤਾਂ ਦਿਖਦਾ ਵੀ ਹੈ ਨਹੀਂ ਇਹਦੇ 'ਚ। ਸ਼ੀਸ਼ੇ ਲਗਾਏ ਹੋਏ ਆਲੇ ਦੁਆਲੇ, ਉਹਦੇ ਕਰਕੇ ਰਿਫਲੈਕਸ਼ਨ ਆ ਰਹੀ, ਉਹਦੇ ਕਰਕੇ ਪ੍ਰੋਪਰ ਨਹੀਂ ਦਿਖਦਾ ਪਿਆ ਨੀਚੇ ਤੱਕ, ਪਰ ਬਹੁਤ ਹੀ ਜ਼ਿਆਦਾ ਡੂੰਘਾ ਆ। ਤੇ ਆਹ ਫਰੈਂਡਸ, ਉਹ ਗੋਲੀਆਂ ਨੇ ਜਿਹੜੀਆਂ ਕੰਧਾਂ 'ਤੇ ਵੱਜੀਆਂ ਸੀ ਉਸ ਟਾਈਮ। ਇਹ ਉਹ ਗੋਲੀਆਂ ਨੇ ਜਿਹੜੀਆਂ ਲੋਕਾਂ 'ਤੇ ਚਲਾਈਆਂ ਸੀ ਪਰ ਕੰਧਾਂ 'ਚ ਵੱਜੀਆਂ ਸੀ। ਤੇ ਗੈਲਰੀ ਥ੍ਰੀ ਆ ਗਈ ਆ, ਇਹਦੇ 'ਚ ਵੀ ਤੁਹਾਨੂੰ ਦਿਖਾਵਾਂਗੇ ਕੀ ਹੈ। ਇਹ ਦੇਖੋ ਜੀ, ਇਹਦੇ 'ਚ ਵੀ ਆਪਣੀ ਹਿਸਟਰੀ ਲਿਖੀ ਹੋਈ ਆ।
ਤੇ ਕਾਫੀ ਰਸ਼ ਹੈ ਜੀ ਅੰਦਰ, ਪਰ ਫੇਰ ਵੀ ਆਪਾਂ ਕੋਈ ਨਹੀਂ, ਤੁਹਾਨੂੰ ਜਾ ਕੇ ਵਿਊ ਚੈੱਕ ਕਰਵਾਵਾਂਗੇ ਅੰਦਰ ਦਾ, ਕਿਵੇਂ ਦਾ ਵਿਊ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ, ਬਾ ਕਮਾਲ ਕਾਰੀਗਰੀ ਹੈ, ਬਿਲਕੁਲ ਰੀਅਲ ਲੱਗਦੇ ਨੇ ਸਟੈਚੂ, ਬਹੁਤ ਹੀ ਜ਼ਿਆਦਾ ਵਧੀਆ ਵਿਊ। ਤੇ ਆ ਬਾਹਰ ਵਾਲੀ ਇੱਕ ਹੋਰ ਕੰਧ ਹੈ, ਇਹਦੇ ਤੇ ਵੀ ਗੋਲੀਆਂ ਦੇ ਨਿਸ਼ਾਨ ਹੈ ਜਿਹੜੇ ਮਾਰਕ ਕਰੇ ਹੋਏ ਆ। ਹਾਂਜੀ ਫਰੈਂਡਸ, ਆਪਾਂ ਬਾਹਰ ਆ ਚੁੱਕੇ ਹਾਂ ਹੁਣ ਫੇਰ ਉਹੀ ਰਾਉਂਡ ਅਬਾਊਟ ਤੇ, ਹੁਣ ਅਸੀਂ ਵਾਪਸ ਜਾ ਰਹੇ ਹਾਂ। ਹਾਂਜੀ ਫਰੈਂਡਸ, ਇਹ ਸੀ ਆਪਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਬਲੌਗ। ਤੇ ਤੁਹਾਨੂੰ ਬਲੌਗ ਕਿਵੇਂ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਓ। ਤੇ ਹੁਣ ਆਪਾਂ ਘਰ ਵਾਪਸ ਜਾ ਰਹੇ ਹਾਂ। ਅੱਜ ਮੌਸਮ ਬੜਾ ਵਧੀਆ ਆ, ਕੁਛ ਐਵੇਂ ਦਾ ਵਿਊ ਹੈ ਤੇ ਰਸ਼ ਅੱਜ ਵੀ ਕਾਫੀ ਹੈ।
ਪੰਜਾਹ ਕਰੋੜ ਵਿਊ ਕਰ ਲਏ।
ਛੁੱਟੀਆਂ ਹੋਣ ਕਰਕੇ ਤੁਹਾਨੂੰ ਪਤਾ ਆ ਵੀ ਰਸ਼ ਜ਼ਿਆਦਾ ਹੁੰਦਾ ਇਸ ਮੰਥ। ਤੇ ਬਹੁਤ ਹੀ ਸੋਹਣਾ ਵਿਊ ਆ ਰਿਹਾ।